ਅੱਜ ਉਹ ਪੰਜਵੇਂ ਮੁੰਡੇ ਦੇ ਨਾਲ ਰਿਲੇਸ਼ਨ ਹੈ ਉਹਦਾ। ਹੁਣ ਕਲੱਬ 'ਚ ਜਾਂਦੀ ਆ ਉਹ, ਬਰੈਂਪਟਨ ਇੱਕ ਕਲੱਬ ਹੈ ਬਹੁਤ ਬੰਦਾ ਉੱਥੇ, ਤੇ ਉੱਥੇ ਕੁੜੀਆਂ ਨੂੰ ਹੋਰ ਜਿਹੜੀਆਂ ਵਿਚਾਰੀਆਂ ਨਵੀਆਂ ਜਾਂਦੀਆਂ, ਉਹ ਉਹਨਾਂ ਨੂੰ ਇਹ ਲਿਜਾਂਦੀ ਉੱਥੇ। ਤੇ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ, ਕਲੱਬ ਦੇ ਵਿੱਚੋਂ ਕੁੜੀ ਨੂੰ ਫੜ ਫੜ ਕੇ ਅੰਦਰ ਵਾੜ ਰਹੀ ਹੈ। ਬੇਟੇ ਦੀ ਦਿਨ ਦੀ ਡਿਊਟੀ ਹੁੰਦੀ ਸੀ, ਉਹਦੇ ਰਾਤ ਦੀ ਡਿਊਟੀ ਹੁੰਦੀ ਸੀ। ਤਾਂ ਉਹ ਕਹਿੰਦੀ ਮੈਂ ਆਪਣੇ ਭਰਾ ਨਾਲ ਜਾਂਦੀ ਹਾਂ। ਜਿਹੜਾ ਉਹਦਾ ਭਰਾ ਸੀ, ਉਹ ਭਰਾ ਨਹੀਂ ਸੀ ਪਹਿਲਾਂ, ਮਤਲਬ ਭਰਾ ਬਣਿਆ ਹੋਇਆ ਸੀ ਉਹ, ਪਰ ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ। ਉਹਦੇ ਨਾਲ ਇਹ ਰਹੀ ਹੈ ਸਵਾ ਸਾਲ। ਇੱਦਾਂ ਹੀ ਮੇਰੇ ਬੇਟੇ ਦੇ ਨਾਲ ਐਮਾਜ਼ੋਨ ਦੇ ਵਿੱਚ ਇੱਕ ਮੁੰਡਾ ਟ੍ਰੇਨਿੰਗ ਵਾਸਤੇ ਗਿਆ ਤੇ ਉਹ ਕਹਿੰਦਾ ਯਾਰ ਮੈਂ ਇਹਦੇ ਨਾਲ ਵਿਆਹ ਕਰਾਉਣਾ ਕੁੜੀ ਨਾਲ। ਉਹ ਕਹਿੰਦਾ ਯਾਰ ਤੇਰਾ ਦਿਮਾਗ ਖਰਾਬ ਹੋ ਗਿਆ, ਭੈਣ ਚੋਦ ਤਾਂ ਮੇਰੇ ਘਰ ਵਾਲੀ ਹੈ। ਭਰਾ ਦੇ ਨਾਲ ਹੀ ਗਲਤ ਸੰਬੰਧ ਹੋ ਕੇ ਫਿਰ ਡੇਢ ਸਵਾ ਸਾਲ ਉਹਦੀ ਕਮਾਈ ਇੱਥੇ ਭੇਜਦੀ ਰਹੀ ਉਹ। ਉਸ ਤੋਂ ਬਾਅਦ ਫਿਰ ਮਝੈਲ ਬਣ ਗਈ, ਉਸ ਤੋਂ ਬਾਅਦ ਫਿਰ ਗਰੇਵਾਲ ਬਣ ਗਈ, ਉਸ ਤੋਂ ਬਾਅਦ ਹੁਣ ਬੈਨੀਪਾਲ ਬਣੀ ਹੋਈ ਆ। ਬੈਨੀਪਾਲ ਮੁੰਡਾ ਕੋਈ ਇੱਥੇ ਦਾ ਹੈਗਾ। ਇੱਥੋਂ ਖਾਧੀ ਪਈ ਹੈ, ਇੱਥੋਂ ਖਾ ਲਈ। ਦੰਦ ਕਹਿੰਦੇ ਮੇਰੇ ਜੀ ਇਹ ਉਹਨੇ ਕੱਟ ਲਿਆ ਸਾਲੇ ਨੇ, ਕਿਹਾ ਕਹਿੰਦੇ ਆ ਕਾਕਰੋਚ, ਕਾਕਰੋਚ। ਇਹ ਸਾਰਾ ਜਿਹੜਾ ਰਿਕਾਰਡ ਹੈ ਜੀ, ਇਹ ਤੁਹਾਡੇ ਕੋਲ ਸੈਂਡ ਕਰ ਦਾਂਗੇ ਜੀ। ਮੋਬਾਈਲਾਂ 'ਚ ਬਹੁਤ ਸਮੱਗਰੀ ਹੈ ਇਹਦਾ। ਆਹ ਮੁੰਡਾ ਮਾਨਕ ਹੈ, ਆਈ ਲਵ ਕਹਿ ਰਿਹਾ ਨਾ, ਕੀ ਲਿਖਿਆ ਹੋਇਆ? ਹਾਂ, ਇਹਦਾ ਨਾਂ ਸਵੀਟੀ ਰੱਖ ਲਿਆ ਉਹਦਾ ਪਹਿਲਾਂ, ਹੁਣ ਇਹਨੇ ਸਵੀਟੀ ਕਹਿੰਦੇ ਨੇ। ਫਿਰ ਕੁੜੀ ਕਹਿੰਦੀ ਮੈਂ ਨਾ ਭੱਜ ਕੇ ਆ ਜਾਵਾਂਗੀ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ, ਵੀ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ। ਉਸ ਤੋਂ ਬਾਅਦ ਸਾਨੂੰ ਵਿਆਹ ਕਰਨਾ ਪਿਆ। ਜੋ ਬੇਟਾ ਕਹਿ ਰਿਹਾ ਮੈਂ ਮਰ ਜਾਊਂ, ਮੈਂ ਨਹਿਰ ਛਾਲ ਮਾਰ ਦੂੰ, ਮੈਂ ਖੂਹ 'ਚ ਗਿਰ ਜਾਊਂ। ਫਿਰ ਕੱਲਾ ਕੱਲਾ ਬੇਟਾ ਹੈ ਤੇ ਸਾਨੂੰ ਤਾਂ ਸ਼ਾਦੀ ਕਰਨੀ ਸੀ ਜੀ। ਜਿਹੜੀ ਮੇਰੀ ਮਿਸਿਜ ਹੈ ਉਹ ਰਿਟਾਇਰਡ ਹੈ ਸੀਨੀਅਰ ਸੈਕੰਡਰੀ ਸਕੂਲ ਤੋਂ ਜੀ। ਉਸ ਨੂੰ ਜੋ ਵੀ ਮਿਲਿਆ ਸੀ, ਵਿਚਾਰੀ ਦੀ 36 ਸਾਲ ਦੀ ਕਮਾਈ, ਉਹ ਸਾਰੀ ਹੜੱਪੀ ਗਈ। ਉਸ ਤੋਂ ਬਾਅਦ ਉਹ ਇੰਨੀ ਡਿਪਰੈਸ਼ਨ 'ਚ ਆ ਗਈ, ਇਤਨੀ ਡਿਪਰੈਸ਼ਨ 'ਚ ਆ ਗਈ ਕਿ ਡਾਕਟਰ ਨੇ ਦੱਸਿਆ ਵੀ ਇਹਨੂੰ ਟੈਨਸ਼ਨ, ਟੈਨਸ਼ਨ ਤੋਂ ਅਲਸਰ, ਅਲਸਰ ਤੋਂ ਫਿਰ ਕੈਂਸਰ ਬਣ ਗਿਆ ਜੀ। ਮੈਂ ਕੈਂਸਰ ਦੀ ਵੀ ਅਸੀਂ 9 ਲੱਖ ਦੀ ਸਰਜਰੀ ਕਰਾਈ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੜੀਆਂ ਠੱਗੀਆਂ ਤੁਸੀਂ ਬਾਹਰ ਜਾਣ ਦੇ ਨਾਂ ਤੇ ਸੁਣੀਆਂ ਹੋਣਗੀਆਂ, 25 ਲੱਖ, 30 ਲੱਖ, 35 ਲੱਖ, ਪਰ ਇੱਕ ਸਾਬਕਾ ਫੌਜੀ ਨਾਲ 65 ਲੱਖ ਦੀ ਠੱਗੀ ਹੋਈ ਆ। ਤੇ ਠੱਗੀ ਕਿਸ ਤਰੀਕੇ ਨਾਲ ਹੋਈ ਹੈ ਵੀ ਇਹਨਾਂ ਨੇ ਆਪਣੇ ਮੁੰਡੇ ਨੂੰ ਬਾਹਰ ਭੇਜਣਾ ਸੀ, ਮੁੰਡੇ ਨੇ ਬਾਹਰ ਜਾਣਾ ਸੀ, ਉਸ ਦੀ ਧਰਮ ਪਤਨੀ ਨੇ ਉਸ ਨੂੰ ਬਾਹਰ ਲੈ ਕੇ ਜਾਣਾ ਸੀ। ਤਾਂ ਜਿਵੇਂ ਆਪ ਸਭ ਨੂੰ ਪਤਾ ਹੈ ਵੀ ਸਪਾਊਸ ਵੀਜ਼ਾ ਪਹਿਲਾਂ ਕੈਨੇਡਾ ਦੇ ਵਿੱਚ ਚੱਲ ਰਿਹਾ ਸੀ ਤੇ ਹੁਣ ਕਿਹਾ ਜਾ ਰਿਹਾ ਸੀ ਸਰਕਾਰ ਨੇ ਬੰਦ ਕਰ ਦਿੱਤਾ, ਪਰ ਠੱਗੀਆਂ ਬੰਦ ਨਹੀਂ ਹੋਈਆਂ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਅਸਲ ਦੇ ਵਿੱਚ ਹੈ ਕੀ ਸੀ, ਵੀ ਕੀ ਹੋਇਆ ਵੀ ਸਾਰੇ ਪੈਸੇ ਲਵਾਤੇ। ਇਹ ਨਹੀਂ ਵੀ ਸਿਰਫ ਬਾਹਰ ਜਾਣ ਦੇ ਪੈਸੇ ਲਵਾਏ, ਫੀਸ ਦੇ ਪੈਸੇ ਲਵਾਤੇ, ਹੋਰ ਉਸ ਤੋਂ ਬਾਅਦ ਬੜੇ ਪੈਸੇ ਲਵਾਤੇ, ਤੇ ਉਸ ਤੋਂ ਬਾਅਦ ਹੁਣ ਕਿਉਂ ਨਹੀਂ ਇਹਨਾਂ ਨਾਲ ਗੱਲਬਾਤ ਉਹ ਕੁੜੀ ਕਰ ਰਹੀ। ਹੁਣ ਗੱਲਬਾਤ ਕਰਦੇ ਹਾਂ। ਹੋਇਆ ਕੀ? ਤੁਸੀਂ ਕਹਿ ਰਹੇ ਹੋ ਵੀ 65 ਲੱਖ ਦੀ ਠੱਗੀ ਤੁਹਾਡੇ ਨਾਲ ਹੋਈ ਹੈ, ਤੇ 65 ਲੱਖ ਦੀ ਠੱਗੀ ਮਤਲਬ ਕਿਸ ਤਰੀਕੇ ਨਾਲ? ਵਿਆਹ ਤੋਂ ਕਿੰਨੀ ਦੇਰ ਬਾਅਦ ਤੁਹਾਡੀ ਜਿਹੜੀ ਨੂੰਹ ਸੀ ਉਹ ਬਾਹਰ ਗਈ ਹੈ?
ਵਿਆਹ ਤੋਂ ਨਾ ਜੀ, ਅਸੀਂ ਵਿਆਹ ਤੋਂ 5 ਮਹੀਨੇ ਬਾਅਦ ਸਾਡੀ ਨੂੰਹ ਬਾਹਰ ਚਲੀ ਗਈ ਜੀ। ਠੀਕ ਹੈ ਜੀ। ਉਹਨੂੰ ਸੰਭਾਲਣ ਵਾਸਤੇ ਅਮਰੀਕਾ ਤੋਂ ਮੇਰੀ ਬੇਟੀ ਜਵਾਈ ਉਹ ਆਏ ਵੀ ਉਮਰ ਛੋਟੀ ਹੈ, ਚਲੋ ਇਹਨੂੰ ਇੱਥੇ ਅਸੀਂ ਸੰਭਾਲ ਲਾਂਗੇ ਜਦੋਂ ਤੱਕ ਬੇਟਾ ਨਹੀਂ ਆਉਂਦਾ।
ਫਿਰ ਇਸ ਤੋਂ ਬਾਅਦ ਜੀ 9 ਮਹੀਨੇ ਬਾਅਦ ਮੇਰਾ ਬੇਟਾ ਚਲਿਆ ਜਾਂਦਾ, ਉਹ ਵੀ ਸਪਾਂਸਰਸ਼ਿਪ। ਅਗਰ ਮੇਰੀ ਬੇਟੀ ਨਾ ਆਉਂਦੀ ਤਾਂ ਉਹਨੇ ਬੁਲਾਉਣਾ ਨਹੀਂ ਸੀ ਉਸਨੂੰ। ਇਹਨਾਂ ਨੇ ਜ਼ਬਰਦਸਤੀ ਉਹਦੇ ਕਾਲਜ ਵਿੱਚ ਜਾ ਕੇ ਤਾਂ ਉਹ ਸਪਾਂਸਰ ਕਰਾਇਆ। ਉਸ ਤੋਂ ਬਾਅਦ ਫਿਰ ਨਾ ਜੀ ਇਹ ਉਸ ਤੋਂ ਮੇਰੀ ਬੇਟੀ ਦੀ ਕੋਈ ਕਲਾਸ ਲੈ ਲੈਂਦੀ ਹੈ, ਇਹ ਵੀ ਆਪਣੀ ਅਲੱਗ ਕਾਲਜ ਵਿੱਚ ਹੁੰਦੀ ਹੈ। ਕਾਲਜ ਵੀ ਅਸੀਂ ਬਹੁਤ ਵਧੀਆ ਸਰਕਾਰੀ ਕਾਲਜ ਦੇ ਵਿੱਚ ਇਹਨੂੰ ਐਡਮਿਸ਼ਨ ਦਵਾਈ। ਉਸ ਤੋਂ ਬਾਅਦ ਜੀ ਇਹ ਫਿਰ ਅਲੱਗ ਰਹਿੰਦੀ ਸੀ। ਜਦੋਂ ਮੇਰਾ ਬੇਟਾ ਗਿਆ ਤਾਂ 2 ਦਿਨ ਬੇਟਾ ਉੱਥੇ ਰਿਹਾ ਇਹਦੇ ਕੋਲ। 2 ਦਿਨ ਰਹਿਣ ਤੋਂ ਬਾਅਦ ਤੇ ਫਿਰ ਇਹਦੇ ਬੇਟੇ ਦੀ ਦਿਨ ਦੀ ਡਿਊਟੀ ਹੁੰਦੀ ਸੀ, ਉਹਦੇ ਰਾਤ ਦੀ ਡਿਊਟੀ ਹੁੰਦੀ ਸੀ। ਤਾਂ ਉਹ ਕਹਿੰਦੀ ਮੈਂ ਆਪਣੇ ਭਰਾ ਨਾਲ ਜਾਂਦੀ ਹਾਂ। ਜਿਹੜਾ ਉਹਦਾ ਭਰਾ ਸੀ, ਉਹ ਭਰਾ ਨਹੀਂ ਸੀ ਪਹਿਲਾਂ, ਮਤਲਬ ਭਰਾ ਬਣਿਆ ਹੋਇਆ ਸੀ ਉਹ, ਪਰ ਉਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ। ਉਹਦੇ ਨਾਲ ਇਹ ਰਹੀ ਹੈ ਸਵਾ ਸਾਲ, ਸਵਾ ਸਾਲ ਉਹਦੇ ਨਾਲ ਰਹਿੰਦੀ ਹੈ। ਮਾਨਕ ਮਾਨਕ ਹਿਮਾਚਲ ਦਾ ਮੁੰਡਾ।
ਨਹੀਂ, ਉਹ ਤੁਹਾਡੇ ਬੇਟੇ ਦੇ ਉੱਥੇ ਕੈਨੇਡਾ ਜਾਣ ਤੋਂ ਪਹਿਲਾਂ ਦੀ ਗੱਲ ਹੈ ਵੀ ਉਹਦੇ ਨਾਲ ਰਹੀ ਹੈ?
ਹਾਂ, ਨਹੀਂ, ਉਹਦੇ ਸਾਹਮਣੇ ਹੀ ਉੱਥੇ ਰਹੀ ਸੀ ਉਹ। ਜਦੋਂ ਬੇਟਾ ਡਿਊਟੀ ਤੇ ਜਾਂਦਾ ਹੈ, ਉਹ ਰਾਤ ਨੂੰ ਜਾਂਦੀ ਹੈ, 2 ਦਿਨ ਉਹਦੇ ਨਾਲ ਮੁਲਾਕਾਤ ਨਹੀਂ ਹੁੰਦੀ। ਫਿਰ ਉਹ ਦੂਸਰੇ ਦਿਨ ਕਹਿੰਦੀ ਹੈ ਵੀ ਮੇਰਾ ਨਾ ਜਿਹੜਾ ਸਮਾਨ ਹੈ ਤੇਰਾ ਮੈਂ ਪੈਕ ਕਰਤਾ, ਆਪਣਾ ਸਮਾਨ ਲੈ ਕੇ ਚਲਿਆ ਜਾ, ਨਹੀਂ ਮੈਂ ਤੇਰਾ ਪਰਚਾ ਕਰਾ ਦਾਂਗੀ ਤੇਰੇ ਤੇ ਪੁਲਿਸ ਦਾ। ਫਿਰ ਉਹ ਡਰ ਕੇ ਆਪਣੀ ਭੈਣ ਨੂੰ ਫੋਨ ਕਰਦਾ, ਉਹਦੀ ਭੈਣ ਭਣੋਈਆ ਆ ਜਾਂਦੇ ਆ ਗੱਡੀ 'ਚ, ਉਸ ਨੂੰ ਲੈ ਜਾਂਦੇ ਆ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇਹਦੇ ਨਾਲ ਸਾਡਾ ਕੋਈ ਸੰਪਰਕ ਨਹੀਂ ਹੁੰਦਾ ਹੈ। ਬਾਕੀ ਇੰਸਟਾਗ੍ਰਾਮ ਤੇ ਹੋਰ ਦੀਆਂ ਆਈਆਂ, ਸਾਡੇ ਸਾਰੇ ਪਰਿਵਾਰ ਦੇ ਬਲੌਕ ਹੀ ਕਰਦੇ ਆ। ਮੇਰਾ ਤੇ ਮੈਡਮ ਦੇ ਨਾਲ ਤਾਂ ਕੋਈ ਅੱਜ ਤੱਕ ਗੱਲ, 5 ਮਹੀਨੇ ਅਸੀਂ ਜਿੱਦਾਂ ਚਿਰ ਰਹੀ ਇੱਥੇ, ਉਹਨਾਂ ਚਿਰ ਅਸੀਂ ਉਹਦੇ ਨਾਲ ਗੱਲਬਾਤ ਜੋ ਹੋਲੀ ਠੀਕ ਹੈ। ਉਸ ਤੋਂ ਬਾਅਦ ਸਾਨੂੰ ਕਦੇ ਉਹਨਾਂ ਦਾ ਫੋਨ ਨਹੀਂ ਆਇਆ, ਕਦੇ ਕੋਈ ਗੱਲਬਾਤ ਨਹੀਂ ਹੋਈ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਉਹਨਾਂ ਦੇ ਮਾਂ-ਬਾਪ ਨੂੰ ਅਸੀਂ ਕਿਹਾ ਵੀ ਇੱਦਾਂ ਦਾ ਗੱਲਬਾਤ ਚੱਲ ਰਹੀ ਹੈ ਭਾਈ, ਉਹਨੂੰ ਫੋਟੋਆਂ ਵੀ ਦਿਖਾ ਕੇ ਆਏ। ਠੀਕ ਹੈ। ਬਹੁਤ ਸਾਰਾ ਮੇਰੇ ਕੋਲ 292 ਪੇਜ ਦਾ PDF ਮੈਂ ਕਢਾਇਆ ਹੋਇਆ, ਜਿੰਨੇ ਉਹਦੇ ਅੱਜ ਤੱਕ ਸਾਡੇ ਕੋਲ ਮੈਸੇਜ, ਚੈਟ ਮੈਸੇਜ, ਜੋ ਰਿਕਾਰਡਿੰਗ, ਵੀਡੀਓ ਕਾਲ, ਸਾਰਾ ਕੁਝ ਹੈਗਾ। ਠੀਕ ਹੈ ਜੀ। ਮਤਲਬ ਇੰਨਾ ਗੰਦਾ ਬਿਹੇਵੀਅਰ ਉਹਨੇ ਸਾਡੇ ਬੱਚੇ ਨਾਲ ਕੀਤਾ ਜੀ, ਉਹਨੂੰ ਮਰਨ ਲਈ ਮਜਬੂਰ ਕਰਤਾ। ਜੇ ਮੇਰੇ ਬੇਟੀ ਤੇ ਮੇਰਾ ਜਵਾਈ ਉੱਥੇ ਨਾ ਹੁੰਦੇ ਤਾਂ ਹੋ ਸਕਦਾ ਉਹ ਸੁਸਾਈਡ ਕਰ ਲੈਂਦਾ। ਠੀਕ ਹੈ ਜੀ। ਉਸ ਤੋਂ ਬਾਅਦ ਸਾਡਾ ਪੂਰਾ ਪਰਿਵਾਰ ਡਿਪਰੈਸ਼ਨ 'ਚ ਹੈ ਜੀ। ਜਿਹੜੀ ਮੇਰੀ ਮਿਸਿਜ ਹੈ, ਉਹ ਰਿਟਾਇਰਡ ਹੈ ਸੀਨੀਅਰ ਸੈਕੰਡਰੀ ਸਕੂਲ ਚੋਂ ਜੀ। ਉਸ ਨੂੰ ਜਿਹੜਾ ਜੋ ਵੀ ਮਿਲਿਆ ਸੀ, ਵਿਚਾਰੀ ਦੀ 36 ਸਾਲ ਦੀ ਕਮਾਈ, ਉਹ ਸਾਰੀ ਹੜੱਪੀ ਗਈ। ਉਸ ਤੋਂ ਬਾਅਦ ਉਹ ਇੰਨੀ ਡਿਪਰੈਸ਼ਨ 'ਚ ਆ ਗਈ, ਇਤਨੀ ਡਿਪਰੈਸ਼ਨ 'ਚ ਆ ਗਈ ਕਿ ਡਾਕਟਰ ਨੇ ਦੱਸਿਆ ਵੀ ਇਹਨੂੰ ਟੈਨਸ਼ਨ, ਟੈਨਸ਼ਨ ਤੋਂ ਅਲਸਰ, ਅਲਸਰ ਤੋਂ ਫਿਰ ਕੈਂਸਰ ਬਣ ਗਿਆ ਜੀ। ਮੈਂ ਕੈਂਸਰ ਦੀ ਵੀ ਅਸੀਂ 9 ਲੱਖ ਦੀ ਸਰਜਰੀ ਕਰਾਈ ਹੈ ਜੀ। ਤੇ ਇਹ ਮੇਰੇ ਹੱਡ ਬੀਤੀ ਹੈ ਜੀ। ਇਹ ਹੁਣ ਮੇਰਾ ਬੇਟਾ ਵੀ ਬਹੁਤ ਡਿਪਰੈਸ਼ਨ 'ਚ ਹੈ। ਇਹਦੇ ਜਿਹੜਾ ਇਸ ਨੂੰ ਅਸੀਂ ਉੱਥੇ ਜਾ ਕੇ, ਇਹਦੀ ਮਾਂ ਕਹਿੰਦੀ ਕੋਈ ਤੂੰ ਕੰਮ ਨਹੀਂ ਕਰਨਾ, ਤੈਨੂੰ ਇੰਨਾ ਵਧੀਆ ਘਰ ਲੱਭ ਕੇ ਦਿੱਤਾ। ਠੀਕ ਹੈ ਜੀ, ਇਹਦੀ ਮਾਂ ਦੀ ਵਰਡਿੰਗ ਹੈ। ਤਾਂ ਉਹ ਕੁੜੀ ਨੇ ਉੱਥੇ ਕੋਈ ਕੰਮ ਨਹੀਂ ਕੀਤਾ। ਅਸੀਂ $1000 ਨੂੰ ਮਹੀਨੇ ਦਾ ਖਾਣ ਪੀਣ ਦਾ ਔਰ ਉਹਦੇ ਆਪਣਾ ਜਿਹੜਾ ਰੈਂਟ ਦਾ ਭੇਜਦੇ ਰਹੇ ਹਾਂ ਜੀ $2000, ਜਿੰਨਾ ਚਿਰ ਉਹਦੀ ਪੜ੍ਹਾਈ ਚੱਲੀ ਹੈ। ਉਹਨਾਂ ਤੇ ਮਤਲਬ ਇਤਨੀ ਉਹ ਨਲਾਇਕ ਹੋ ਗਈ ਉੱਥੇ ਜਾ ਕੇ। ਤੁਸੀਂ ਆਪ ਦੇਖੋ ਵੀ ਜਿਹੜੇ 6.5 ਬੈਂਡ ਹੈ, ਮੈਂ ਤਾਂ ਕਹਿੰਦਾ ਵੀ ਸ਼ਾਇਦ ਉਸਨੇ ਉਹ ਖਰੀਦੇ ਹੋਏ ਬੈਂਡ ਹੈ ਉਹ, ਕਿ ਉਹ ਇੰਗਲਿਸ਼ 'ਚ ਵੀ ਫੇਲ, ਉਹਦੀਆਂ 5 ਸਪਲੀਆਂ ਆ ਗਈਆਂ। ਮੇਰੀ ਬੇਟੀ ਡਾਕਟਰ ਹੈ ਜਿਹੜੀ, ਇੱਥੋਂ ਉਹਨੂੰ ਸਪਲੀ ਉਹ ਅਸਾਈਨਮੈਂਟਾਂ ਬਣਾ ਬਣਾ ਕੇ ਇੱਥੋਂ ਭੇਜਦੀ ਰਹੀ ਹੈ, ਦੂਸਰੇ ਸਿਰ 'ਤੇ ਪੜ੍ਹੀ ਹੈ, ਫਿਰ ਉਹਦੀਆਂ 5 ਸਪਲੀਆਂ ਆ ਗਈਆਂ। ਉਸ ਤੋਂ ਬਾਅਦ ਸਪਲੀਆਂ ਵਾਸਤੇ ਜਿਹੜਾ ਸਮੈਸਟਰ ਲਾਸਟ ਹੁੰਦਾ, ਉਹਦੇ ਵਾਸਤੇ ਫਿਰ ਇੱਕ ਸਮੈਸਟਰ ਦੀ ਫੀਸ ਭਰਨੀ ਪੈਂਦੀ ਹੈ। ਉਹ ਫਿਰ ਮੇਰਾ ਖਿਆਲ ਉਹਦੇ ਬਾਪ ਨੇ ਭਰੀ ਹੈ, ਉਹਨੇ ਭਰੀ, ਉਹ ਮੈਨੂੰ ਨਹੀਂ ਪਤਾ, ਕਿਸੇ ਨੇ ਮਾਨਕ ਮੂਣਕ ਨੇ ਭਰੀ ਹੋਈ, ਕਿਸੇ ਨੇ ਜਿਹਦੇ ਨਾਲ ਰਹਿੰਦੀ ਸੀ ਉਹ। ਉਸ ਤੋਂ ਬਾਅਦ ਇਹ ਸਾਡੇ ਸੰਪਰਕ 'ਚ ਜਿਹੜੇ ਅਸੀਂ ਇਹਦੇ ਕਲੈਕਟ ਕੀਤਾ ਡਾਕੂਮੈਂਟ, ਅੱਜ ਉਹ ਪੰਜਵੇਂ ਮੁੰਡੇ ਦੇ ਨਾਲ ਰਿਲੇਸ਼ਨ ਹੈ ਉਹਦਾ। ਮਤਲਬ ਹਾਂਜੀ, ਹੁਣ ਕਲੱਬ 'ਚ ਜਾਂਦੀ ਆ ਉਹ, ਬਰੈਂਪਟਨ ਇੱਕ ਕਲੱਬ ਹੈ ਬਹੁਤ ਵੱਡਾ ਉੱਥੇ, ਅਤੇ ਉੱਥੇ ਕੁੜੀਆਂ ਨੂੰ ਹੋਰ ਜਿਹੜੀਆਂ ਵਿਚਾਰੀਆਂ ਨਵੀਆਂ ਜਾਂਦੀਆਂ, ਉਹ ਉਹਨਾਂ ਨੂੰ ਇਹ ਲਿਜਾਂਦੀ ਉੱਥੇ।
ਪੰਜਵੇਂ ਮੁੰਡੇ ਦੇ ਨਾਲ?
ਅਤੇ ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ, ਕਲੱਬ ਦੇ ਵਿੱਚੋਂ ਕੁੜੀ ਨੂੰ ਫੜ ਫੜ ਕੇ ਅੰਦਰ ਵਾੜ ਰਹੀ ਹੈ, ਉਹ ਵੀ ਮੇਰੇ ਪਾਸ ਹੈਗਾ ਉਹਦੇ। ਠੀਕ ਹੈ ਜੀ, ਅਸੀਂ ਤੁਹਾਨੂੰ
ਤੁਹਾਡੇ ਕੋਲ ਜੋ ਵੀ ਸਬੂਤ ਹੈ ਤੁਸੀਂ ਜ਼ਰੂਰ ਮੈਨੂੰ ਭੇਜਿਓ। ਤੁਸੀਂ ਕਿਹਾ ਤੁਹਾਡੇ ਕੋਲ PDF, ਮੈਨੂੰ WhatsApp ਤੇ ਸਾਰਾ ਕੁਝ ਭੇਜ।
ਤੁਹਾਨੂੰ ਦਿਖਾ ਸਕਦੇ ਹਾਂ, ਭੇਜ ਦਾਂਗੇ ਤੁਹਾਡੇ ਕੋਲੋਂ, ਉਹ ਵੀ ਭੇਜ ਦਾਂਗੇ। ਫਿਰ ਇੱਕ ਮੁੰਡਾ ਦੋਰਾਹੇ ਕੋਲ ਦਾ ਜੀ, ਜਿਹੜਾ ਹੁਣ ਇਹਦਾ ਲਾਸਟ ਹੈ, ਉਹਨੇ ਤਾਂ ਪੂਰੇ ਸਰੀਰ 'ਤੇ ਟੈਟੂ ਬਣਾਏ, ਇੱਧਰ ਪਿੱਛੇ ਅੱਖਾਂ ਬਣਾਈਆਂ ਇਹਦੀਆਂ ਕੁੜੀ ਦੀਆਂ, ਅਤੇ ਅੱਖਾਂ ਤੋਂ ਬਾਅਦ ਫਿਰ ਇਹਨੂੰ 10 ਮਹੀਨੇ 'ਚ ਉਹ ਕਹਿੰਦੇ ਸੱਪ ਤਾਂ ਬਥੇਰੇ ਪਾਲੇ, ਮੈਂ ਵੀ ਇੱਕ ਨਾਗਣ ਪਾਲੀ ਸੀ 10 ਮਹੀਨੇ, ਉਹਦੇ 'ਚ ਹੈਗਾ ਸਾਰਾ ਗਾਣਾ ਵੀ ਲਾਇਆ ਹੋਇਆ। ਉਹ ਦੋਰਾਹੇ ਕੋਲ ਦਾ, ਉਹ ਮੇਰੇ ਬੇਟੇ ਨੂੰ ਧਮਕੀਆਂ ਦਿੰਦਾ, ਕਹਿੰਦਾ ਵੀ ਤੂੰ ਕੌਣ ਹੈ, ਉਹ ਤਾਂ ਮੇਰੀ ਹੈ, ਮੇਰੀ ਰਹੇਗੀ, ਮੇਰੀ ਹੀ ਹੈ। ਮੈਂ ਕਿਹਾ ਵੀ ਉਹ ਕਹਿੰਦਾ ਮੈਂ ਆਨੰਦ ਕਾਰਜ ਕਰਾਏ ਹੋਏ ਆ ਮੇਰੇ ਗੁਰੂ ਘਰ ਦੇ ਵਿੱਚ ਰਹਿਤ ਮਰਿਆਦਾ ਦੇ ਨਾਲ, ਤਾਂ ਮੇਰੇ ਘਰ ਵਾਲੀ ਹੈ ਹਾਲੇ ਤੱਕ, ਜਦ ਤੱਕ ਸਾਡਾ ਤਲਾਕ ਨਹੀਂ ਹੁੰਦਾ, ਹੈ ਤਾਂ ਮੇਰੀ ਉਹ। ਠੀਕ ਹੈ ਜੀ। ਉਹ ਕਹਿੰਦਾ ਤੂੰ ਉਹਨੂੰ ਜੇ ਮੈਸੇਜ ਕੀਤਾ ਫਿਰ ਤੇਰੀ ਐਸੀ ਕੀ ਤੈਸੀ, ਨੂੰ ਗਾਲਾਂ ਵੀ ਕੱਢਦਾ ਉਹ। ਉਹਦੇ ਸਾਰਾ ਕੁਛ ਆਪਣੇ ਪਾਸ, ਮੈਂ ਤੁਹਾਡੇ ਕੋਲ ਰਿਕਾਰਡਿੰਗ ਭੇਜ ਦਾਂਗਾ ਉਹਦੀ। ਅਤੇ ਉਹ ਦੋਰਾਹੇ ਕੋਲ ਦਾ ਮੁੰਡਾ ਹੈ, ਜਸਕੀਰਤ ਉਹਦਾ ਨਾਂ ਹੈ। ਮੈਂ ਉਹਨੂੰ ਫੋਨ ਕਰਕੇ ਵੀ ਪੁੱਛ ਲਿਆ, ਠੀਕ ਹੈ ਜੀ। ਉਹ ਕਹਿੰਦਾ ਮੇਰੇ ਉਹਦੇ ਘਰਦਿਆਂ ਨਾਲ ਗੱਲਬਾਤ ਹੈ, ਉਹਦੇ ਨਾਲ ਇਹ ਕੁੜੀ 40 ਲੱਖ ਦੀ ਠੱਗੀ ਮਾਰਨੀ ਜਾਂਦੀ ਸੀ, ਮੈਂ ਤੇਰਾ PR ਕਰਾ ਦਾਂਗੀ, ਛੋਟਾ ਜਿਹਾ ਬੱਚਾ ਹੈ ਲਿਓ। ਅਤੇ ਇਹਨੂੰ ਔਰ ਹੋਰ ਕੁਆਰੀ ਦੱਸਦੀ ਹੈ, ਹਰੇਕ ਨੂੰ ਕੁਆਰੀ ਦੱਸਦੀ ਹੈ, ਹਰੇਕ ਨੂੰ ਕੁਆਰੀ ਦੱਸਦੀ ਹੈ। ਇੱਦਾਂ ਹੀ ਮੇਰੇ ਬੇਟੇ ਦੇ ਨਾਲ ਐਮਾਜ਼ੋਨ ਦੇ ਵਿੱਚ ਇੱਕ ਮੁੰਡਾ ਟ੍ਰੇਨਿੰਗ ਵਾਸਤੇ ਗਿਆ, ਅਤੇ ਉਹ ਕਹਿੰਦਾ ਯਾਰ ਮੈਂ ਇਹਦੇ ਨਾਲ ਵਿਆਹ ਕਰਾਉਣਾ ਕੁੜੀ ਨਾਲ। ਅਤੇ ਉਹ ਕਹਿੰਦਾ ਯਾਰ ਤੇਰਾ ਦਿਮਾਗ ਖਰਾਬ ਹੋ ਗਿਆ, ਭੈਣ ਚੋਦ ਤਾਂ ਮੇਰੇ ਘਰ ਵਾਲੀ ਹੈ।
ਮਤਲਬ ਨਾਲ ਕੰਮ ਕਰਦਾ, ਉਹਨੇ ਫੋਟੋ ਦਿਖਾਈ ਵੀ ਆ।
ਹਾਂ, ਕਹਿੰਦਾ ਆਹ ਕੁੜੀ ਹੈ, ਕਹਿੰਦਾ ਪੰਜਾਬ ਦੀ ਬਈ ਕੁਆਰੀ ਹੈ, ਮੈਂ ਇਹਦੇ ਨਾਲ ਵਿਆਹ ਕਰਾਉਣਾ। ਅਤੇ ਉਹ ਕਹਿੰਦਾ ਵੀ ਯਾਰ ਤੇਰਾ ਦਿਮਾਗ ਖਰਾਬ ਹੋਇਆ ਤਾਂ ਸਾਲਾ ਮੇਰੇ ਨਾਲ ਵਿਆਹ ਹੀ ਹੋਈ ਸੀ, ਉਹਨੇ ਦਿਖਾਇਆ ਫਿਰ। ਅਤੇ ਇੱਦਾਂ ਦਾ ਮਤਲਬ ਫਰਾਡ ਕਰਦੀ ਹੈ। ਪਹਿਲਾਂ ਉਹ ਮਾਨਕ ਦੇ ਨਾਲ, ਇਸ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਜਿਹੜਾ ਉਹਦਾ ਬੁਆਏਫਰੈਂਡ ਸੀਗਾ, ਉਹਦੇ ਅਸੀਂ ਇਹਨਾਂ ਦੇ ਘਰ 2 ਵਾਰੀ ਜਾ ਕੇ ਆਏ, ਉਹ ਤੰਗ ਕਰਦਾ ਸੀਗਾ 5 ਮਹੀਨੇ ਜ਼ਿਆਦਾ। ਤਾਂ ਰੋਟੀ ਖਾਂਦੇ ਕਦੇ ਫੋਨ ਆ ਗਿਆ, ਕਦੇ ਕੁਛ ਆ ਗਿਆ, ਫਿਰ ਇਹਨਾਂ ਦਾ ਆਪਸ ਵਿੱਚ ਝਗੜਾ ਹੁੰਦਾ ਸੀਗਾ। ਤਾਂ ਅਸੀਂ ਦੇਖਦੇ ਸੀ ਵੀ ਤੂੰ ਯਾਰ ਕਿਉਂ ਲੜਦੇ ਕਿਉਂ ਤੁਸੀਂ? ਕਹਿੰਦੇ ਡੈਡੀ ਫੋਨ ਆਉਂਦਾ ਪਤਾ ਦਿਖਾਉਂਦੀ ਨਹੀਂ ਕਿਹਦਾ ਹੈ। ਫਿਰ ਅਸੀਂ ਇਹਦੇ ਘਰ ਆਏ ਜੀ, ਠੀਕ ਹੈ। ਰਾਤ ਨੂੰ ਇੱਕ ਦਿਨ ਇਹਨਾਂ ਦਾ ਝਗੜਾ ਹੋ ਗਿਆ, ਕਹਿੰਦਾ ਮੈਂ ਨਹਿਰ ਜਾ ਕੇ ਛਾਲ ਮਾਰ ਦੇਣੀ, ਮੀਂਹ ਪੈ ਰਿਹਾ ਸੀ। ਅਸੀਂ ਇਹਨੂੰ ਉੱਥੋਂ ਮੋੜ ਕੇ ਲਿਆਏ, ਮੈਂ ਤੇ ਇੱਕ ਮੇਰੇ ਨਾਲ ਉਹ ਸੀਗਾ ਟੂਟੀਆਂ ਵਾਲਾ ਹਰਬੰਸ। ਬਾਰਿਸ਼ ਵਿੱਚ ਅਸੀਂ ਗਏ ਤੇ ਫਿਰ ਅਸੀਂ ਉੱਥੋਂ, ਮੇਰੀ ਬੇਟੀ ਜਿਹੜੀ ਡਾਕਟਰ ਹੈ ਉਹ ਲੁਧਿਆਣੇ ਵਾਲੀ, ਅਸੀਂ ਰਾਤ ਨੂੰ 10:45 ਵਜੇ ਇਹਨਾਂ ਦੇ ਘਰ ਆਏ ਵੀ ਇਹ ਤੁਹਾਡੀ ਕੁੜੀ ਕਰਦੀ ਆ, ਆਹ ਮੁੰਡਾ ਹੈ, ਇਹ ਇੱਥੇ ਉਹਨੂੰ ਮੈਸੇਜ ਕਰਦਾ ਵੀ ਇਹਨੂੰ ਰੋਕੋ। ਉਹ ਮੁੰਡਾ ਹੁਣ ਕਿਤੇ ਉੱਧਰ ਜਰਮਨ ਜੁਰਮਨ ਪਤਾ ਨਹੀਂ ਕਿੱਥੇ ਹੈਗਾ। ਉਹ ਕਹਿੰਦਾ ਤੂੰ ਜੋ ਕੁਝ ਵੀ ਹੈਗੇ ਤੂੰ ਛੱਡ ਕੇ ਆ ਜਾ, ਠੀਕ ਹੈ, ਮੈਂ ਤੈਨੂੰ ਹੁਣ ਵੀ ਸੰਭਾਲ ਲਾਂਗਾ। ਇੱਦਾਂ ਦੇ ਸਾਡੇ ਕੋਲ ਸਾਰੇ ਮੈਸੇਜ ਹੈ ਜੀ। ਉਸ ਤੋਂ ਬਾਅਦ ਫਿਰ ਇਹ ਮੇਰੀ ਬੇਟੀ ਨੂੰ ਮੈਸੇਜ ਕਰਦੀ ਹੈ ਵੀ ਮੈਂ ਤੁਹਾਡੇ ਮੁੰਡੇ ਨਾਲ ਨਹੀਂ ਰਹਿਣਾ, ਤੁਸੀਂ ਮੇਰੇ ਤੋਂ, ਮੈਂ ਤੁਹਾਡੀ ਪਾਈ ਪਾਈ ਮੋੜ ਦਾਂਗੀ। ਉਹ ਵੀ ਮੈਸੇਜ ਮੇਰੇ ਪਾਸ ਹੈਗਾ ਵੀ ਪਾਈ ਪਾਈ ਮੋੜ ਦਾਂਗੀ ਮੈਂ ਪਰ ਤੁਹਾਡੇ ਨਾਲ ਨਹੀਂ ਰਹਿ ਸਕਦੀ, ਠੀਕ ਹੈ, ਵੀ ਮੇਰਾ ਪਿੱਛਾ ਛਡਾਓ। ਮੇਰੀ ਬੇਟੀ ਨੂੰ ਕਹਿ ਰਹੀ ਹੈ ਕਿ ਮੇਰਾ ਪਿੱਛਾ ਛਡਾ, ਮੈਂ ਨਹੀਂ ਰਹਿਣਾ ਹੈਗਾ।
ਨਹੀਂ, ਜੇ ਉਹਨੇ ਕਹਿ ਦਿੱਤਾ ਪਾਈ ਪਾਈ ਮੋੜ ਦਿੰਦੀ ਆ, ਫਿਰ ਤਾਂ ਗੱਲ ਖਤਮ ਹੋ ਗਈ।
ਹੁਣ ਫਿਰ ਅਸੀਂ ਦੋ ਵਾਰੀ ਆਏ। ਹੁਣ ਉਹ ਤੋਂ ਬਾਅਦ ਅਸੀਂ ਇਹਦੇ ਮਾਂ-ਬਾਪ ਕੋਲ ਪੰਚਾਇਤ ਲੈ ਕੇ, ਇਹਦੇ ਘਰ ਮੈਂ 25 ਬੰਦੇ ਪੰਚਾਇਤ ਦੇ ਲੈ ਕੇ ਆਇਆ ਜੀ ਬੱਸ ਭਰ ਕੇ। ਇਹ ਬੰਦਾ ਘਰ ਛੱਡ ਕੇ ਚਲਿਆ ਗਿਆ, ਆਪਣੇ ਭੈਣ ਦੇ ਘਰ ਜਾ ਕੇ ਲੁੱਕ ਗਿਆ ਹੈ। ਹਾਂਜੀ, ਇਹ ਉੱਥੇ ਸਾਡਾ ਸੂਬੇਦਾਰ ਬਲਵੀਰ ਸਿੰਘ ਹੈ ਮੁੱਲਾਂਪੁਰ, ਇਹਦਾ ਭਣੋਈਆ, ਹੁਣੀ 8 ਕੁ ਮਹੀਨੇ ਹੋਏ ਨਾ ਰਿਟਾਇਰਮੈਂਟ ਹੋਏ ਨੂੰ। ਤੇ ਉਹਦਾ ਮੈਨੂੰ ਫੋਨ ਆਉਂਦਾ ਕਿ ਤੁਸੀਂ ਯਾਰ ਜਗਰਾਉਂ ਨਾ ਜਾਓ, ਉਹ ਤਾਂ ਸਾਡੇ ਕੋਲ ਹੈਗਾ। ਫਿਰ ਅਸੀਂ ਉਹ ਬੱਸ ਮੋੜੀ ਜਗਰਾਉਂ ਤੋਂ, ਤਾਂ ਇਹਨਾਂ ਦੇ ਉੱਥੇ ਆ ਗਏ, ਕਿਉਂ ਉਹਦਾ ਮਕਾਨ ਥੋੜ੍ਹਾ ਜਿਹਾ ਉੱਧਰ ਆਬਾਦੀ ਨਹੀਂ ਹੈ। ਉੱਥੇ ਅਸੀਂ ਅੰਦਰ ਬੈਠ ਕੇ ਉਹਨੇ ਫਿਰ ਸਾਡੇ ਸਾਰੀ ਗੱਲਬਾਤ ਸੁਣੀ, ਠੀਕ ਹੈ ਜੀ। ਤਾਂ ਕਹਿੰਦੇ ਜੀ ਸਾਨੂੰ ਹਫ਼ਤੇ ਦਾ ਟਾਈਮ ਦੇ ਦਿਓ, ਅਸੀਂ ਹਫ਼ਤੇ ਤੋਂ ਬਾਅਦ ਕੁੜੀ ਨਾਲ ਗੱਲਬਾਤ ਕਰਕੇ ਮੁੰਡੇ ਨਾਲ ਵੀ ਗੱਲ ਕਰ ਲਈਏ, ਕੁੜੀ ਨਾਲ ਵੀ ਕਰ ਲਈਏ। ਮਾਂ ਕਹਿੰਦੀ ਮੈਂ ਉੱਥੇ ਹੀ ਵਸਾਣੀ ਹੈ, ਮਾਂ ਕਹਿੰਦੀ ਮੈਂ ਉੱਥੇ ਹੀ ਵਸਾਣੀ ਹੈ, ਸਾਰਾ ਪਲੰਦਾ ਮੇਰੇ ਨਾਲ ਸੀ। ਤਾਂ ਫਿਰ ਸਰਪੰਚ ਨੇ ਕਿਹਾ ਉਹਨੂੰ ਵੀ ਜੇ ਤੂੰ ਤੇਰੇ ਘਰ ਵਾਲੀ ਕਿਤੇ ਹਫ਼ਤੇ ਬਾਹਰ ਚਲੀ ਜਾਏਗੀ ਤੂੰ ਰੱਖੇਂਗਾ ਉਹਨੂੰ, ਠੀਕ ਹੈ ਨਾ। ਤਾਂ ਉਹਨੂੰ ਫੋਟੋਆਂ ਦਿਖਾਈਆਂ ਸੀ, ਫਿਰ ਉਹ ਰੋਣ ਲੱਗ ਗਿਆ ਸਾਲਾ ਦੇਖ ਕੇ ਫੋਟੋਆਂ, ਠੀਕ ਹੈ, ਮਤਲਬ ਉਹਦੀ ਆਵਾਜ਼ ਬੰਦ ਹੋ ਗਈ।
ਕੁੜੀ ਦਾ ਫਾਦਰ?
ਹਾਂ, ਅਸੀਂ ਪਹਿਲਾਂ ਵੀ ਗਏ, ਦੋਏ ਮਾਲਕ ਤੀਵੀਂ ਦੋਨੋਂ ਰੋਣ ਲੱਗੇ, ਸਾਡੀ ਮਾੜੀ ਕਿਸਮਤ ਹੈ, ਸਾਡਾ ਕਹਿਣਾ ਨਹੀਂ ਮੰਨਦੀ ਹੈ, ਅਸੀਂ ਤਾਂ ਤੁਹਾਡੇ ਲੜ ਲਾਤੀ, ਹੁਣ ਤੁਸੀਂ ਸੰਭਾਲੋ ਉਹਨੂੰ। ਮਤਲਬ ਆਲਰੇਡੀ ਪਹਿਲਾਂ ਹੀ ਸਕੂਲ ਟਾਈਮ ਜਿਵੇਂ ਬੱਚਾ ਖਰਾਬ ਹੋ ਜਾਂਦਾ, ਉਸ ਟਾਈਮ ਵਿਗੜੀ ਹੋਈ ਸੀ ਉਹ। ਉਸ ਤੋਂ ਬਾਅਦ ਉਹ ਕਦੇ ਫਿਰ ਹਿਮਾਚਲ ਦਾ ਮੁੰਡਾ ਉਹ ਬਣ ਗਈ ਆਪਣਾ, ਉਹਦੇ ਨਾਲ ਰਹੀ ਜਿਹਨੂੰ ਭਰਾ ਬਣਾਇਆ ਸੀ ਨਾ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਮਝੈਲ ਬਣ ਗਈ।
ਭਰਾ ਬਣਾਇਆ ਉਹਦੇ ਨਾਲ ਹੀ ਰਹੀ।
ਹਾਂ, ਭਰਾ ਦੇ ਨਾਲ ਹੀ ਗਲਤ ਸੰਬੰਧ ਹੋ ਕੇ ਫਿਰ ਡੇਢ ਸਵਾ ਸਾਲ ਉਹਦੀ ਕਮਾਈ ਇੱਥੇ ਭੇਜਦੀ ਰਹੀ ਉਹ। ਉਸ ਤੋਂ ਬਾਅਦ ਫਿਰ ਮਝੈਲ ਬਣ ਗਈ, ਉਸ ਤੋਂ ਬਾਅਦ ਫਿਰ ਗਰੇਵਾਲ ਬਣ ਗਈ, ਉਸ ਤੋਂ ਬਾਅਦ ਹੁਣ ਬੈਨੀਪਾਲ ਬਣੀ ਹੋਈ ਆ। ਬੈਨੀਪਾਲ ਮੁੰਡਾ ਕੋਈ ਇੱਥੇ ਦਾ ਹੈਗਾ। ਤੇ ਮੈਂ ਤੁਹਾਡੇ ਕੋਲ ਸਾਰਾ ਇਹ ਭੇਜ ਦਾਂਗਾ, ਠੀਕ ਹੈ ਜੀ। ਬਿਲਕੁਲ ਮੇਰੀ ਸੱਚੀ ਸਟੋਰੀ ਹੈ।
ਸਬੂਤ ਦੇ ਨਾਲ ਸਭ ਤੋਂ।
ਆਹ ਮੇਰੇ ਭਾਈ ਸਾਹਿਬ ਹੈ, ਮੇਰੇ ਪਿੰਡ ਦੇ ਵੀ ਨੇੜੇ ਦੇ ਹੈ, ਇਹ ਸਾਡੇ BSP ਦੇ ਪ੍ਰਧਾਨ ਸਾਹਿਬ ਹੈ। ਇਹ ਹਲਕਾ ਆਪਣਾ ਹਲਕਾ ਇੰਚਾਰਜ ਇੱਥੇ BSP ਦੇ, ਬਹੁਜਨ ਸਮਾਜ ਪਾਰਟੀ ਦੇ। ਇਹ ਭਾਈ ਸਾਹਿਬ, ਇਹ ਸੂਬੇਦਾਰ ਸਾਹਿਬ ਹੈ, ਮਤਲਬ ਸਾਰੇ ਇੰਸਪੈਕਟਰ। ਇਹ ਮੇਰੇ ਨਾਲ ਪੜੋਸੀ ਹੈ, ਮੇਰੇ ਭਰਾ ਹੈ।
ਕਿੱਦਾਂ ਲੱਗ ਰਿਹਾ ਵੀ ਹੁਣ ਇਨਸਾਫ ਦਿਵਾਉਣ ਵਾਸਤੇ ਵੀ ਹੁਣ ਭੱਜਣਾ ਪੈ ਰਿਹਾ?
ਇਨਸਾਫ ਦਿਵਾਉਣ ਵਾਸਤੇ ਜੀ ਅਸੀਂ SSP ਸਾਹਿਬ ਕੋਲ ਗਏ। SSP ਸਾਹਿਬ ਪਟਿਆਲਾ ਕਹਿੰਦਾ ਹੈ ਵੀ ਉਹਨੇ ਮਾਰਕ ਕਰਤੀ SP ਨੂੰ। SSP ਕਹਿੰਦਾ ਤੁਸੀਂ ਮੁੰਡਾ ਮਰਵਾਉਣਾ ਹੈ, ਮੈਨੂੰ ਬਾਹਰ ਕੱਢਤਾ। ਇਹ ਭਾਈ ਸਾਹਿਬ ਨਾਲ ਸੀ, ਇਹ ਪ੍ਰਧਾਨ ਜੀ ਵੀ ਨਾਲ ਸੀ, ਇਹ ਵੀ ਨਾਲ ਸੀ। ਕਹਿੰਦੇ ਤੁਹਾਡੇ ਮੁੰਡੇ ਦਾ ਇਹ ਕੁੜੀ ਖਰਾਬ ਹੈ, ਇਹਦਾ ਤੁਹਾਡਾ ਮਰਡਰ ਕਰਾ ਦੇਗੀ ਮੁੰਡੇ ਦਾ, ਠੀਕ ਹੈ, ਤੁਸੀਂ ਮੁੰਡੇ ਨੂੰ PR ਹੋ ਲੈਣ ਤੋਂ ਪਹਿਲਾਂ, ਤੁਸੀਂ ਇਹ ਹੋ ਲੈਣ ਤੋਂ। ਅਸੀਂ ਫਿਰ ਚੁੱਪ ਹੋ ਗਏ ਵੀ ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਹੁਣ ਅਸੀਂ ਮਤਲਬ ਚਾਹੁੰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਅਗਰ ਉਹ ਮੇਰੇ ਬੇਟੇ ਦਾ ਵਰਕ ਪਰਮਿਟ ਵਧਾਉਂਦੀ, ਠੀਕ ਹੈ, ਚਾਹੇ ਉਹ ਤਲਾਕ ਨਹੀਂ ਜੋ ਮਰਜ਼ੀ ਕਰਦੀ, ਜਿਹੜੀ ਕਮਿਟਮੈਂਟ ਤੇ ਸਾਡੇ ਨਾਲ ਗਏ ਸੀ ਉਹ ਵੀ ਮੈਂ ਇਹਨੂੰ ਨਾਲ ਪੱਕਾ ਕਰਾਉਂਗੀ PR, ਠੀਕ ਹੈ ਜੀ। ਮੇਰੇ ਬੇਟੇ ਤਾਂ ਗੌਰਮੈਂਟ ਜੋਬ ਛੱਡ ਕੇ ਗਏ, ਹੁਣ ਤਾਂ ਸਰਕਾਰੀ ਨੌਕਰੀ ਦੀ ਇੰਟਰਵਿਊ ਦਿੱਤੀ ਹੈ, ਨਹੀਂ ਉਹਦੇ ਨਾਲ ਦਾ 70,000 ਰੁਪਏ ਤਨਖਾਹ ਲੈਣਾ। ਉਹ ਨਰਸਿੰਗ ਇਹਦੇ ਸੀ ਆਪਣਾ ਉਹ ਆਦੇਸ਼ ਮੈਡੀਕਲ ਕਾਲਜ ਦੇ ਵਿੱਚ 15 ਨਰਸਿੰਗ ਅਸਿਸਟੈਂਟ ਉਹਦੇ ਅੰਡਰ ਸੀ ਹੈ, ਠੀਕ ਹੈ। ਉਹਨੂੰ ਤਾਂ ਜੋਬ ਹੈ ਸੀ ਪੱਕੀ। ਉਹ ਕੁੜੀ ਨੇ ਵਿਆਹ ਤੋਂ ਪਹਿਲਾਂ ਹੀ ਉਹਦੇ ਨਾਲ ਸੰਬੰਧ ਬਣਾ ਲਏ ਆਪਣੇ। ਵਿਆਹ ਤੋਂ ਪਹਿਲਾਂ ਜਦੋਂ ਸਾਡੀ ਰਿੰਗ ਸੈਰੇਮਨੀ ਹੋ ਗਈ ਨਾ, ਉਸ ਤੋਂ ਬਾਅਦ ਉਸਨੇ ਉਸਨੂੰ ਇੰਸਟਾਗ੍ਰਾਮ ਤੇ ਪਕੜ ਲਿਆ ਉਹ।
ਤੁਹਾਡੇ ਬੇਟੇ ਨੂੰ?
ਹਾਂ, ਫਿਰ ਉਹ ਇੱਥੇ ਬੁਲਾਉਂਦੀ ਰਹੀ ਉਹ ਹੋਟਲ 'ਚ, ਇੱਕ ਦੋ ਵਾਰੀ ਇੱਥੇ ਵੀ ਆ ਕੇ ਗਿਆ ਉਹ।
ਤੇ ਗਲਤੀ ਤਾਂ ਤੁਹਾਡੇ ਬੇਟੇ ਦੀ ਵੀ ਹੈ ਫਿਰ।
ਗਲਤੀ ਬੇਟੇ ਦੀ ਲਾ ਲਓ, ਜਿਹੜਾ ਉਹਨੇ ਮਤਲਬ ਉਹਨੂੰ ਐਦਾਂ ਦਾ ਕੈਪਚਰ ਕਰ ਲਿਆ ਨਾ ਵੀ ਸਾਡੇ ਵੀ ਬਰਖਲਾਫ ਕਰਤਾ। ਅਸੀਂ ਤਿੰਨ ਵਾਰੀ ਜਵਾਬ ਦੇਤਾ, ਵਿਆਹ ਤੋਂ ਤਿੰਨ ਵਾਰੀ ਜਵਾਬ ਦੇਤਾ।
ਅੱਛਾ, ਵਿਆਹ ਤੋਂ ਪਹਿਲਾਂ ਤੁਸੀਂ ਜਵਾਬ ਵੀ ਦਿੱਤਾ?
ਜਵਾਬ ਵੀ ਦਿੱਤਾ ਸੀ ਤਿੰਨ ਵਾਰੀ। ਫਿਰ ਕੁੜੀ ਕਹਿੰਦੀ ਮੈਂ ਨਾ ਭੱਜ ਕੇ ਆ ਜਾਵਾਂਗੀ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ, ਵੀ ਮੈਂ ਭੱਜ ਕੇ ਆ ਜਾਂਦੀ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ, ਵੀ ਮੈਂ ਤੇਰੇ ਤੋਂ ਬਿਨਾਂ ਨਹੀਂ ਰਹਿ ਸਕਦੀ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਾਨੂੰ ਵਿਆਹ ਕਰਨਾ ਪਿਆ, ਜੋ ਬੇਟਾ ਕਹਿ ਰਿਹਾ ਮੈਂ ਮਰ ਜੂੰ, ਮੈਂ ਨਹਿਰ ਛਾਲ ਮਾਰ ਦੂੰ, ਮੈਂ ਖੂਹ 'ਚ ਗਿਰ ਜੂੰ। ਫਿਰ ਕੱਲਾ ਕੱਲਾ ਬੇਟਾ ਹੈ ਤੇ ਸਾਨੂੰ ਤਾਂ ਸ਼ਾਦੀ ਕਰਨੀ ਸੀ ਜੀ। ਬਾਕੀ ਮੈਂ ਵਿਸ਼ਵਾਸ ਕੀਤਾ ਵੀ ਫੌਜੀ ਆਦਮੀ, ਚਲੋ ਸਾਡੇ ਗਰੁੱਪ ਦਾ, ਇੰਜੀਨੀਅਰ ਗਰੁੱਪ ਦਾ ਹੈ, ਮੈਨੂੰ ਵਿਸ਼ਵਾਸ ਹੋ ਗਿਆ। ਫੌਜੀ ਕਰਕੇ ਮੈਂ ਥੋੜ੍ਹਾ ਉਹ ਝੁਕ ਗਿਆ। ਹੁਣ ਸਾਨੂੰ ਕੀ ਪਤਾ ਸੀ ਅੱਗੇ ਵੀ ਸਾਡੇ ਨਾਲ ਇਹ ਕਰਨ। ਕਹਿੰਦੇ ਪਲੈਨਿੰਗ ਇਹਨਾਂ ਦੀ ਪਹਿਲਾਂ ਸੀ, ਇਹ ਪ੍ਰੀ ਪਲਾਨਡ ਹੈ ਸਾਰਾ ਕੰਮ। ਉਹਨੂੰ ਪਤਾ ਸੀ। ਕੁੜੀ ਦੀ ਭੂਆ ਵੀ ਕਹਿੰਦੀ ਸੀ ਬਈ ਮੈਂ ਇਹ ਤਾਂ ਹਫ਼ਤਾ ਨਹੀਂ ਕੱਟ ਸਕਦੀ, ਇਹ 'ਚ ਕਿੱਦਾਂ ਰਹਿ ਗਈ ਹੈ। ਕੁੜੀ ਦੀ ਮਾਸੀ ਵੀ ਕਹਿੰਦੀ ਹੈ, ਇਹ ਜਦੋਂ ਉੱਥੇ ਜਾਂਦੇ ਮੇਰੇ ਬੇਟੇ ਨੂੰ ਕਹਿੰਦੀ ਹੈ।
ਕੁੜੀ ਦੇ ਰਿਸ਼ਤੇਦਾਰ ਹੀ ਕਹੀ ਜਾਂਦੇ?
ਕੁੜੀ ਦੇ ਰਿਸ਼ਤੇਦਾਰੀ ਕਹਿੰਦੇ, ਉਹਨੂੰ ਪਤਾ ਸੀ ਵੀ ਪੈਸਾ ਖੋਟਾ ਹੈ ਸਾਲਾ, ਠੀਕ ਹੈ ਨਾ। ਉਹਨਾਂ ਨੂੰ ਪਤਾ ਸੀ ਆਲਰੇਡੀ ਸਾਰੀ ਕਹਾਣੀ ਦਾ, ਕਿ ਉਹ ਕੁੜੀ ਦੇ ਇੱਥੇ ਆਪਣੀ ਭੂਆ ਦੇ ਕੋਲ ਹੀ ਮੁੱਲਾ ਪੜ੍ਹਦੀ ਰਹੀ ਹੈ। ਉਹਨੂੰ ਬੱਚੇ ਦਾ ਪਤਾ ਹੀ ਹੁੰਦਾ ਆਪਣੇ ਦਾ। ਬਸ ਇਹਨਾਂ ਨੇ ਸਾਨੂੰ ਕੋਈ ਇੱਦਾਂ ਨਹੀਂ ਦੱਸਿਆ ਜੀ। ਹੋ ਗਏ 5 ਕੁ ਮਹੀਨੇ ਸਾਡੇ ਕੋਲ ਰਹੀ ਹੈ। ਮਿਸਿਜ ਮੇਰੀ ਕਹਿੰਦੀ ਵੀ ਚਲੋ ਮੈਂ ਤਾਂ ਪਲੱਸ 2 ਤੱਕ ਦੇ ਬੱਚੇ ਪੜ੍ਹਾਉਂਦੀ ਹਾਂ, ਵੀ ਇਹਨੂੰ ਆਂਦਾ ਕੀ ਹੈ ਨਾ, ਰਸੋਈ ਤੱਕ ਕਿਤੇ ਅਸੀਂ ਜਾਣ ਨਹੀਂ ਦਿੱਤਾ। ਈਵਨ ਜੇ ਕੋਈ ਉਹਨੂੰ ਸ਼ਗਨ ਦੇਣ ਵੀ ਜਾਂਦਾ ਸੀ ਨਾ ਭਾਈ ਸਾਹਿਬ, ਇੱਕ ਵਾਰੀ ਕੋਈ ਆਇਆ, ਉਹਦੇ ਅੰਦਰ ਕਮਰੇ ਦੇ ਕੇ ਆਉਂਦਾ ਸੀ, ਬਾਹਰ ਨਹੀਂ ਸੀ ਨਿਕਲਦੀ। ਸਭ ਤੋਂ ਵੱਡਾ ਰੋਲ ਮਾਂ ਦਾ ਹੈ। ਮੈਂ ਇਹਨਾਂ ਨੂੰ ਸ਼ਿਕਾਇਤ ਵੀ ਕੀਤੀ ਪਹਿਲਾਂ, ਉਹਦੇ ਭਣੋਈਏ ਨੂੰ ਵੀ ਕਿਹਾ, ਸਾਰਿਆਂ ਨੂੰ ਦੱਸਿਆ, ਇਹਦਾ ਜਿਹੜਾ ਸਾਡੂ ਸੀ ਉਸ ਨੂੰ ਵੀ ਕਿਹਾ, ਬਈ ਭਾਈ 3-3 ਘੰਟੇ ਫੋਨ ਨਹੀਂ ਛੱਡਦੀ ਕੁੜੀ ਦੀ ਮਾਂ। ਮੈਂ ਕਿਹਾ ਠੀਕ ਨਹੀਂ ਹੈ, ਇਹਦਾ ਰਿਜ਼ਲਟ ਮਾੜਾ ਹੀ ਨਿਕਲੇਗਾ, ਤੇ ਉਹੀ ਕੰਮ ਹੋ ਗਿਆ ਜੀ। ਜੋ ਅਸੀਂ ਡਰਦੇ ਸੀ ਉਹੀ ਕੰਮ ਹੋ ਗਿਆ। ਹੁਣ ਵੀ ਉਹ ਮਾਂ ਦੇ ਨਾਲ ਹੀ ਹੈ, ਉਹਦੀ ਜ਼ਿਆਦਾ ਟੈਕਲਮੈਂਟ। ਉਹਦੀ ਆਈਡੀ ਵਿੱਚ ਬੋਲਦੀ ਹੈ ਸਰਬਜੀਤ ਕੌਰ ਦੀ। ਜਦੋਂ ਇਹ ਮੁੰਡਾ ਗੱਲ ਕਰਦਾ ਨਾ, ਉਹਦੀ ਸਰਬਜੀਤ ਕੌਰ ਦੀ ਆਈਡੀ ਵਿੱਚ ਲੱਗਦੀ ਹੈ, ਉਹਦੀ ਮਾਂ ਦੀ।
ਉਹਦੀ ਮਾਂ ਦੀ।
ਆ ਜਿਹੜਾ ਇੱਥੇ ਵਾਲਾ ਮੁੰਡਾ ਬੈਣੀਪਾਲ ਹੈ ਨਾ, ਬੈਣੀਪਾਲ ਮੈਨੂੰ ਧਮਕੀਆਂ ਦੇ ਰਿਹਾ। ਉਹਨੂੰ ਅਸੀਂ ਕਰਾਂਗੇ, ਉਸ ਨੂੰ ਵੀ ਪੇਸ਼, ਉਹਨੂੰ ਵੀ ਬੁਲਾਵਾਂਗੇ ਅਸੀਂ, ਠੀਕ ਹੈ ਨਾ? ਕਾਰਵਾਈ ਹੋਊਗੀ ਉਸ ਤੇ ਵੀ ਕਿ ਤੂੰ ਧਮਕੀਆਂ ਦੇ ਰਿਹਾ, ਮੇਰੇ ਉਧਰ ਇੱਦਾਂ ਸੰਬੰਧ ਹੈ ਜੀ, ਮੈਂ ਗੈਂਗਸਟਰ ਨੂੰ ਕਹਿ ਦਾਂਗਾ, ਮੈਂ ਫਲਾਣੇ ਨੂੰ ਕਹਿ ਦਾਂਗਾ। ਮਤਲਬ ਮੇਰੇ ਬੇਟੇ ਨੂੰ ਧਮਕੀਆਂ ਦਵਾਉਂਦਾ ਜੀ ਉਹ ਕੈਨੇਡਾ 'ਚ।
ਗੈਂਗਸਟਰਾਂ ਤੋਂ ਧਮਕੀਆਂ ਦਵਾ ਰਿਹਾ ਤੁਹਾਨੂੰ?
ਦੱਸੋ ਕੀ ਕਰੀਏ ਫਿਰ ਹੁਣ?
ਤੁਹਾਡਾ ਬੇਟਾ ਇਸ ਟਾਈਮ ਕੈਨੇਡਾ ਦੇ ਵਿੱਚ ਹੀ ਹੈ?
ਮੇਰਾ ਬੇਟਾ ਕੈਨੇਡਾ 'ਚ ਹੈ ਜੀ, ਹੁਣ ਐਮਜ਼ੋਨ 'ਚ ਕੰਮ ਕਰ ਰਿਹਾ।
ਨਹੀਂ, ਹੁਣ ਦਿੱਕਤ ਕੀ ਹੋਈ ਆ ਵੀ ਉਹਦਾ ਵਰਕ ਪਰਮਿਟ ਨਹੀਂ ਅੱਗੇ?
ਦਿੱਕਤ ਉਹਨੇ ਸਾਨੂੰ ਤਾਂ ਮਤਲਬ ਦੇਖੋ, ਉਸਨੇ ਨਾ ਉਹਦਾ ਕੋਈ ਵਰਕ ਪਰਮਿਟ ਵਧਾਇਆ, ਉਹ ਤਾਂ ਅਲੱਗ ਹੀ ਹੋ ਗਈ। 3 ਸਾਲ ਤੋਂ ਲਾਪਤਾ ਹੈ। ਹੁਣ ਸਾਨੂੰ ਪਤਾ ਲੱਗਿਆ ਵੀ ਉਹ ਬਰੈਂਪਟਨ ਉੱਥੇ ਆਪਣਾ ਜਿਹੜੇ ਹੁੰਦੇ ਸਾਲੇ ਕਿਆ ਕਲੱਬ ਦੇ ਵਿੱਚ ਹੈ। ਹੁਣ ਕਨਫਰਮ ਹੋ ਗਿਆ, ਤਾਂ ਅਸੀਂ ਥੋੜ੍ਹਾ ਹੁਣ ਹਿੱਲੇ। ਬਾਕੀ ਮੈਂ ਤਾਂ ਬਈ ਇੰਨਾ ਉਲਝ ਗਿਆ, ਆਂਟੀ ਤੁਹਾਡੀ ਨੂੰ ਕਦੇ ਹਸਪਤਾਲ ਫੋਰਟਿਸ ਲਿਜਾ ਰਹੇ, ਕਦੇ ਉਹਦੇ ਸਟੰਟ ਪੈ ਰਿਹਾ, ਕਦੇ ਉਹਦੇ ਕੈਂਸਰ ਦੀ ਸਰਜਰੀ ਹੋ ਗਈ, 6-6 ਮਹੀਨੇ ਉੱਦਾਂ ਨਹੀਂ ਬੰਦਾ ਹਿੱਲਦਾ। ਤੇ ਮਤਲਬ ਇਤਨੇ ਡਿਪਰੈਸ਼ਨ ਚ ਹੈ ਜੀ, ਬਹੁਤ ਹੀ ਮਾੜਾ ਹਾਲ ਹੈ, ਬਹੁਤ ਜ਼ਿਆਦਾ। ਬਸ ਸਾਡੇ ਤਾਂ ਇਹ ਹੈ, ਮੰਗ ਕਰਦੇ ਹਾਂ ਸਰਕਾਰ ਨੂੰ, ਮੈਨੂੰ ਤਾਂ ਸਾਨੂੰ ਕੋਈ ਦੇਣ ਨਾ ਦੇਣ, ਉਹ ਕੁੜੀ ਨੂੰ ਇਹਦੀ ਮਾਂ ਦੇ ਕੋਲ ਪਹੁੰਚਾ ਦਿਓ ਬਸ, ਵੀ ਇੱਥੇ ਘਰ ਸੰਭਾਲ ਤੂੰ ਆਪਣੇ ਨੂੰ, ਨਾਲੇ ਉਹਦੀ ਵੀ ਜ਼ਿੰਦਗੀ ਸੇਫ ਹੋ ਜਾਏਗੀ।
ਲੋਕੀ ਹੁਣ ਜੋ ਤੁਹਾਡਾ ਕੇਸ ਹੈ, ਲੋਕੀ ਇਹ ਨਹੀਂ ਕਹਿ ਦਿੰਦੇ ਵੀ ਇਹ ਤਾਂ ਮੈਰਿਟਲ ਡਿਸਪਿਊਟ ਹੈ, ਇਹਦਾ ਚਲੋ ਮੈਰਿਟਲ ਡਿਸਪਿਊਟ ਹੈ, ਲੋਕੀ ਇਹ ਨਹੀਂ ਗੱਲ ਕਹਿ ਦਿੰਦੇ?
ਨਹੀਂ, ਲੋਕ ਤਾਂ ਜੀ ਬਹੁਤ ਕੁਝ ਕਹਿੰਦੇ ਆ, ਲੋਕਾਂ ਦਾ ਤਾਂ ਮੂੰਹ ਫੜਿਆ ਨਹੀਂ ਨਾ ਜਾਂਦਾ। ਜਿਸ ਤਨ ਲਾਗੇ ਸੋ ਤਨ ਜਾਣੇ। ਸਾਡਾ ਘਰ ਫੂਕ ਰਿਹਾ ਸਾਡਾ ਤਾਂ, ਮੇਰਾ ਤਾਂ ਪਰਿਵਾਰ ਬਰਬਾਦ ਹੋ ਗਿਆ, ਬੇਟਾ ਮੇਰਾ ਡਿਪਰੈਸ਼ਨ 'ਚ ਹੈ। ਅਗਰ ਮੇਰੀ ਬੇਟੀ ਤੇ ਉਹ ਜਵਾਈ ਨਾ ਹੁੰਦੇ ਤਾਂ ਉਹਨੇ ਪੱਕਾ ਸੁਸਾਈਡ ਕਰ ਜਾਂਦਾ ਜੀ। ਉਹ ਜੋ ਉਹਦਾ ਮੋਬਾਈਲ ਵੀ ਤੋੜਤਾ ਉਸਨੇ ਕੁੜੀ ਨੇ, ਕਮਿਊਨੀਕੇਸ਼ਨ ਖਤਮ ਹੋ ਗਏ, ਠੀਕ ਹੈ। ਸਮਾਨ ਉਹਦਾ ਬੰਨ ਕੇ ਫਿਰ ਸਮਾਨ ਉਹਨੇ ਇੰਨਾ ਮੰਗਵਾਇਆ ਨਾ ਸਾਤੋਂ, ਜਹਾਜ਼ ਦੀ ਟਿਕਟ ਅਸੀਂ 16,000 ਦੀ ਐਕਸਟੈਂਡ ਕਰਵਾਈ ਤੇ ਦੋ ਟੈਚੀ ਐਕਸਟਰਾ ਸਮਾਨ ਦੇ ਲੈ ਕੇ ਉਹਦੇ ਬਾਅਦ। ਇਹ ਜਿਹੜੇ ਤੁਹਾਨੂੰ ਦਿਖਾਉਂਦੇ ਆ, ਥੋੜ੍ਹਾ ਜਿਹਾ ਦੇਖ ਲਿਓ, ਝਲਕ ਦਿਖਾਣੀ ਹੈ ਜੇ, ਕੱਢਿਓ ਲਿਫਾਫੇ 'ਚੋਂ, ਉਹਦੀਆਂ ਫੋਟੋਆਂ ਦੇਖ ਲਓ ਵੀ ਕੀ ਕੁਛ ਹੈ, ਉਹ ਵੀ ਦਿਖਾ ਦਿੰਦੇ ਆ। ਜਿਹੜੇ ਉਹਦਾ ਇੱਥੋਂ ਖਾਧੀ ਪਈ ਹੈ, ਇੱਥੋਂ ਖਾ ਲਈ, ਦੰਦ ਕਹਿੰਦੇ ਮੇਰੇ ਜੀ ਇਹ ਉਹਨੇ ਕੱਟ ਲਿਆ ਸਾਲੇ ਨੇ, ਕਿਹਾ ਕਹਿੰਦੇ ਆ ਕਾਕਰੋਚ, ਕਾਕਰੋਚ। ਆਹ ਮੁੰਡਾ ਜੀ ਉਹਦੇ ਨਾਲ ਆ ਵੀ ਹੈਗਾ ਇੱਕ ਹੋਰ ਮਾਣਿਕ, ਇਹ ਇਹਦੀ ਲੜਕੀ ਦੀ ਫੋਟੋ ਹੈ।
ਇਹ ਲੜਕੀ ਦੀ ਫੋਟੋ ਹੈ। ਅੱਛਾ, ਹੋਰ ਉਹ ਜਿਹੜੀਆਂ ਫਰਾਕਾਂ ਘੱਗਰੀਆਂ ਵਾਲੀਆਂ, ਉਹ ਜਿਹੜੇ ਆਪਣਾ ਜ਼ਖਮ ਹੋਏ ਉਹ ਦਿਖਾਓ।
ਉਹ ਛੱਡ, ਜ਼ਖਮ ਵਾਲੀਆਂ ਨਹੀਂ ਗੱਲਾਂ ਕਰੀ।
ਨਹੀਂ ਕਰੀ ਤੇ ਨਹੀਂ ਦਿਖਾਉਂਦੇ ਆ ਸਾਰਾ ਕੁਝ। ਇਹ ਮੁੰਡੇ ਸਾਰਾ ਸਬੂਤ ਹੈ ਸਾਡੇ ਕੋਲ। ਮਾਂ ਕਹਿੰਦੀ ਮੈਂ ਉੱਥੇ ਹੀ ਬਿਠਾਣਾ, ਦੱਸੋ ਹੁਣ ਅਸੀਂ ਕਿਵੇਂ ਕਰੀਏ?
ਮੁੰਡੇ ਨਾਲ ਹੈ, ਇਹ ਕਿੱਦਾਂ ਤੁਹਾਡੇ ਕੋਲ ਸਬੂਤ ਹੈ?
ਇਹ ਉਹਨੇ ਜੀ ਉਹ ਲਿਆ ਸੀ, ਸਕਰੀਨਸ਼ਾਟ ਲਏ ਹੋਏ ਆ। ਇੰਸਟਾਗ੍ਰਾਮ ਤੇ ਜਦੋਂ ਗੱਲਾਂ ਕਰਦੇ ਨਾ, ਸਕਰੀਨਸ਼ਾਟ ਲਏ ਹੋਏ ਆ। ਬੇਟੀ ਦੇ ਜਿਹੜੇ ਮੈਸੇਜ ਹੈ ਉਹ ਦੇਖੋ, 292 ਮੈਸੇਜ ਅਸੀਂ ਕਢਾਏ ਹੋਏ ਆ।
292
292 ਜਿਹੜੇ ਉਹਦੇ ਚੈਟ ਹੈ।
ਤੁਹਾਡੇ ਕੋਲ PDF ਪਈ ਹੈ ਨਾ ਉਹਦੀ?
PDF ਤਾਂ ਨਹੀਂ ਹੋਏਗੀ।
ਨਹੀਂ, ਕਿੱਦਾਂ ਇਹ ਕਿੱਦਾਂ ਕਢਾਏ ਆ? ਸਕਰੀਨਸ਼ਾਟ ਵਗੈਰਾ ਕੁਝ?
ਉਸੀ ਚੋਂ ਕਢਾਇਆ ਹੋਇਆ PDF।
ਹਾਂ, PDF ਫਿਰ ਭੇਜ ਦਿਓ ਨਾ ਉਹ।
PDF ਲੱਭਣੀ ਪਏਗੀ। ਆ ਦੇਖੋ ਇਹਦੇ ਚ।
ਦਿਖਾਓ ਕੋਈ।
ਇਹਦੇ ਇਹ ਸਾਰਾ ਜਿਹੜਾ ਰਿਕਾਰਡ ਹੈ ਜੀ, ਇਹ 5 ਮਹੀਨੇ ਸਾਡੇ ਕੋਲ ਇੱਥੇ ਰਹੀ। ਉਸ ਤੋਂ ਬਾਅਦ ਜਦੋਂ ਮੈਂ ਕਹਿੰਦਾ ਸੀ ਨਾ ਉਹਦੇ ਮੈਂ 3-3 ਘੰਟੇ ਫੋਨ ਨਹੀਂ ਛੱਡਦੀ ਤੇਰੀ ਮਾਂ ਦਾ, ਇਹ ਉਹਨਾਂ ਨੂੰ ਦਿਖਾਉਣ ਵਾਸਤੇ ਰਿਕਾਰਡ। ਇਹਦੇ 'ਚ ਕਲਰ ਫੋਟੋ ਸੀਗੀਆਂ ਨੇ।
ਇਹ ਕਲਰ ਦਾ ਹੀ
ਕਲਰ ਹੈ ਉਹਦੇ 'ਚ?
ਕੋਈ ਚੱਕਰ ਨਹੀਂ।
ਨਾ ਨਾ, ਕੁਝ ਹੋਰ ਸੀ ਉਹ ਜਿਹੜੇ ਉਹਨਾਂ ਦੇ ਵੀ ਇਹ ਜੇ ਉਹ ਕਹਿੰਦੇ ਵੀ ਕੁਝ ਨਹੀਂ ਹੈ ਕਹਿੰਦਾ ਤੁਹਾਡੇ।
ਨਹੀਂ, ਇਹ ਕੋਈ ਮੈਸੇਜ ਹੈਗਾ ਜਿਹੜਾ ਕੀਤਾ ਹੋਵੇ ਕਿਸੇ ਨੂੰ?
ਨਾ ਨਾ, ਇਹਦੇ 'ਚ ਮੈਸੇਜ ਫੋਟੋ ਦਿਖਾ ਦੇਣਾ, ਫੋਟੋ ਦਿਖਾ, ਮੋਬਾਈਲ 'ਚ ਦਿਖਾ ਦੇਣਾ ਯਾਰ, ਫੜ ਲੈ। ਹਾਂ, ਮੋਬਾਈਲ ਦੇ ਦੇ। ਮੋਬਾਈਲ 'ਤੇ ਦਿਖਾਣਾ।
ਆ ਲੈ ਫੜ ਮੋਬਾਈਲ ਮੇਰੇ ਕੋਲ ਹੈ।
PDF ਪਹੁੰਚਾ ਦੂੰ ਜੀ ਇਹਨਾਂ ਕੋਲ।
ਤੁਹਾਡੇ ਕੋਲ ਸੈਂਡ ਕਰ ਦਾਂਗੇ ਜੀ। ਮੋਬਾਈਲਾਂ 'ਚ ਬਹੁਤ ਸਮੱਗਰੀ ਹੈ ਯਾਰ। ਇਹ ਤਾਂ ਅਸੀਂ ਆਈਡੀ ਤੋਂ ਮਿਲ ਜਾਂਦੀ ਹੈ। ਸਾਡੇ ਤਾਂ ਨੰਬਰ ਸਾਰੇ ਬਲੌਕ ਹੈ। ਹੁਣ ਜਿਹਦੇ ਇਹਦੇ ਨਾਲ ਮੁੰਡੇ ਯਾਰ ਦੋਸਤ ਹੈ, ਹੁਣ ਉਹਨਾਂ ਦੀ ਆਈਡੀ ਤੋਂ ਪਤਾ ਲੱਗਦਾ।
ਖੋਲ ਇਹਨੂੰ, ਖੋਲ ਦਿਖਾ।
ਠੀਕ ਹੈ ਨਾ? ਠੀਕ ਹੈ ਜੀ। ਬਾਕੀ ਪੱਕੇ ਸਬੂਤ ਹੈ ਤੁਹਾਨੂੰ ਫਿਰ ਦਵਾਂਗੇ। ਕੱਚੇ ਪੈਰੀ ਕੋਈ ਕੰਮ ਨਹੀਂ ਕਰਦੇ। ਜੋ ਵੀ ਸਾਡੇ ਕੋਲ ਹੈਗਾ, ਜੋ ਤੁਸੀਂ ਸਾਡੀ ਹੈਲਪ ਕਰ ਰਹੇ, ਤੁਹਾਨੂੰ ਲੋੜ ਹੈਗੀ ਹੈ, ਉਹ ਅਸੀਂ ਸਮੱਗਰੀ ਤੁਹਾਡੇ ਕੋਲ ਮਤਲਬ WhatsApp ਤੇ ਭੇਜ ਦਾਂਗੇ।
ਸਰ, ਪੰਜਾਬ ਸਰਕਾਰ ਤੇ ਇਹ ਹਿੰਦੁਸਤਾਨ ਸਰਕਾਰ ਹੈ ਜੋ ਇਹ ਇਤਨੇ ਦੁਖੀ ਹੈ, ਇਹਦੇ ਜਨਤਾ ਜਨਾਰਦਨ ਇਹ ਕਾਹਦੇ ਆਗੂ ਬਣੇ ਹੋਏ ਹੈਗੇ? ਹਿੰਦੁਸਤਾਨ 'ਚ ਕੋਈ ਇਤਨੇ ਫਰਾਡਾਂ ਦੇ ਬਾਰੇ ਇਤਨਾ ਤੁਸੀਂ ਹੁਣ ਲੱਗੇ ਆ ਕਰਨ, ਇਹਨਾਂ ਨੂੰ ਅੱਜ ਤੱਕ ਨਜ਼ਰ ਨਹੀਂ ਆਇਆ ਹੈ ਕਿਆ? ਵਿਦੇਸ਼ ਮੰਤਰਾਲਿਆ ਇਹ ਆਇਆ, ਇਹਨਾਂ ਨੇ ਜੇ ਕਦੇ ਕਿਸੇ ਦੀ ਆਵਾਜ਼ ਨਹੀਂ ਸੁਣੀ ਹੈ? ਇਹ ਮੈਂ ਤਾਂ ਬੜੇ ਪਰੇਸ਼ਾਨ ਆ ਇਹਨਾਂ ਤੋਂ ਸੁਣ ਕੇ ਵੀ ਇਹ ਕਿਸੇ ਦੇ ਦੁਖੀ ਦਾ ਦੁੱਖ ਨਿਵਾਰਨ ਵਾਲੇ ਹੈ ਵੀ ਹੈ ਨਹੀਂ ਹੈ। ਕਾਹਦੀ ਵੋਟਾਂ ਲੈਂਦੇ ਹੈਗੇ ਇਹ? ਕਾਹਦੀ ਵੋਟਾਂ ਲੈ ਲੈ ਕੇ ਇਹ ਮੰਤਰੀ ਬਣ ਜਾਂਦੇ ਹੈਗੇ? ਅੱਛਾ, ਇਸ ਕਰਕੇ ਮੇਰੇ ਤਾਂ ਇਹ ਗੁਜ਼ਾਰਿਸ਼ ਹੈ ਇਸ ਹਿੰਦੁਸਤਾਨ ਦੀ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਕਿ ਸਾਡੇ ਨਾਲ ਇਤਨੇ ਧੋਖੇ ਧੜੇ ਹੋ ਰਹੇ ਹੈਗੇ।
ਮਾਨਕ ਜਿਹੜਾ ਨਾ, ਆਹ ਮੁੰਡਾ ਮਾਨਕ ਹੈ।
ਕਿਉਂ ਨਹੀਂ ਇਹ?
ਆਈ ਲਵ ਆ ਕਹਿ ਰਿਹਾ ਨਾ, ਕੀ ਲਿਖਿਆ ਹੋਇਆ?
Happiest birthday sweetie.
ਹਾਂ।
Rise and
ਇਹਦਾ ਨਾਂ ਸਵੀਟੀ ਰੱਖ ਲਿਆ ਉਹਨੇ ਪਹਿਲਾਂ ਇਹਦਾ, ਹੁਣ ਇਹਨੇ ਸਵੀਟੀ ਕਹਿੰਦੇ ਨੂੰ। ਠੀਕ ਹੈ ਜੀ। ਇਹ ਮਾਨਕ ਹੈ, ਇਹ ਇਹਦੇ ਨਾਲ 1.25 ਸਾਲ ਰਹਿੰਦੀ ਹੈ।
ਬਸ ਜਿਹਦੇ ਕੋਲ ਬੜੀ ਗੱਡੀ ਦੇਖ ਲਈ, ਉਹਦੇ ਛਾਲ ਮਾਰ ਕੇ ਬਹਿ ਗਏ। ਠੀਕ ਹੈ, ਇਦਾਂ ਦਾ ਮਾਹੌਲ ਹੈ ਸਾਰਾ। ਠੀਕ ਹੈ, ਹੋਰ।
ਪੁਲਿਸ ਤੰਤਰ ਤੇ ਪੰਜਾਬ ਦੇ ਜਿਤਨੇ ਵੀ ਹੈ, ਜਿਤਨੇ ਵੀ ਇਹ ਸਰਕਾਰ ਹੈ, ਇਹ ਆਪਣੇ ਆਪ ਨੂੰ ਇਤਨੀ ਸੱਚੀ ਇਮਾਨਦਾਰੀ ਕਹਾਂਦੀ ਆਪ ਸਰਕਾਰ ਹੈ, ਅਸੀਂ ਤੁਹਾਡੇ ਵਾਸਤੇ ਆ, ਤੁਹਾਡੇ ਇੱਕ ਕੋਈ ਕੁਝ ਨਹੀਂ ਸੁਣਨੇ ਵਾਲਾ ਹੈ। ਸਾਨੂੰ ਇਹ ਗੁਜ਼ਾਰਿਸ਼ ਹੈ ਇਹ ਮਾਨ ਸਰਕਾਰ ਕੋਲੋਂ, ਹੋਰਾਂ ਨਾਲੋਂ ਕਿ ਇਹ ਤੁਸੀਂ ਜੋ ਘੱਟ ਤੋਂ ਘੱਟ ਆਪਣੇ ਆਪ ਨੂੰ ਇੰਨੇ ਸੱਚੇ ਪੁੱਕੇ ਬੋਲਦੇ ਆ, ਘੱਟ ਤੋਂ ਘੱਟ ਜਨਤਾ ਜਨਾਰਦਨ ਇਤਨੀ ਦੁਖੀ ਪਰੇਸ਼ਾਨ ਫਿਰ ਰਹੀ ਆ, ਘੁੰਮ ਰਹੀ ਹੈ, ਇਹਨਾਂ ਦੇ ਸੁਣੋ, ਆਵਾਜ਼ ਸੁਣੋ। ਤੁਸੀਂ ਕਾਹਤੋਂ ਨੇ ਇਹਨਾਂ ਦੇ ਪੱਖ ਲੈ ਰਹੇ ਹੈਗੇ, ਕੁਝ ਕਰ ਰਹੇ ਹੈਗੇ? ਬਸ ਮੇਰੇ ਤਾਂ ਇਹ ਬੜਾ ਭਾਵਨਾ ਦੇ ਵਿੱਚ ਮੈਂ ਬੋਲ ਰਿਹਾ ਕਿ ਇਹ ਬਹੁਤ ਗਲਤ ਹੋ ਰਿਹਾ ਜੋ ਵੀ ਹੋ ਰਿਹਾ ਹੈਗਾ। ਵਾਹਿ ਖਾਲਸਾ, ਵਾਹਿ ਜੀ ਫਤਿਹ।